ਕਈ ਵਾਰ ਨਾ ਬੰਦਾ ਬਹੁਤ ਤੇਜ਼ ਤਰਾਰ ਹੁੰਦਾ, ਸ਼ਾਤਰ ਬੰਦਾ ਹੁੰਦਾ, ਫਿਰ ਵੀ ਉਹਦੇ ਸਿੱਧੀਆਂ ਨਹੀਂ ਪੈਂਦੀਆਂ ਜਿੰਨਾ ਮਰਜ਼ੀ ਤੇਜ਼ ਹੋਵੇ। ਤੇ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਉਹਦੇ ਸਿੱਧੀਆਂ ਪੈ ਜਾਂਦੀਆਂ।
ਸਹੀ ਗੱਲ ਹੈ। ਕਲੱਲੀਆਂ ਰੱਬ ਸਿੱਧੀਆਂ ਪਾਉਂਦਾ, ਬਿਲਕੁਲ। ਹਾਂ, ਉਹ ਨੀਤਾਂ ਨੂੰ ਮੁਰਾਦਾਂ ਨੇ, ਉਹ ਸਿਮਰਜੋਤ ਨੀਤਾਂ ਨੂੰ ਮੁਰਾਦਾਂ ਨੇ। ਇਹ ਇਹ ਕੁਦਰਤੀ ਤੌਰ ਤੇ ਆ ਕਿ ਜਿੱਦਾਂ ਦਾ ਸੋਚ ਸਾਨੂੰ ਕੁਦਰਤ ਨੇ ਦਿੱਤੀ ਆ। ਬਸ ਇੱਕ ਗੱਲ ਹੋਰ, ਉੱਦਾਂ ਮੁਤਾਬਕ ਚੱਲੋ, ਉਸੇ ਮੁਤਾਬਕ ਚੱਲੋ, ਉਸ ਤੋਂ ਬਾਹਰ ਨਾ ਉਸ ਤੋਂ ਉੱਧਰ। ਅਸੀਂ ਕੀ ਕਰਦੇ ਆ, ਇੱਕ ਪੇੜ ਤੇ ਫਲ ਲੱਗਦੇ ਆ, ਇੱਕ ਪਹਿਲਾਂ ਪੱਕ ਗਿਆ, ਇੱਕ ਨੇ ਲੇਟ ਪੱਕਣਾ, ਨਾ ਨਾ ਇਹ ਕਿਵੇਂ ਪੱਕ ਗਿਆ, ਫਲ ਨੇ ਨਹੀਂ ਕਹਿਣਾ, ਪਰ ਸਾਡੀ ਐਨਰਜੀ ਕੀ ਆ, ਉਹਦਾ ਮੁੰਡਾ ਕਿਵੇਂ ਸੈੱਟ ਹੋ ਗਿਆ, ਸਾਡਾ ਕਿਉਂ ਨਹੀਂ ਹੋਇਆ ਅੱਜ ਤੱਕ?
ਹੂੰ।
ਭਾਈ ਤੁਹਾਡੇ ਦਾ ਵਕਤ ਨਹੀਂ ਆਇਆ ਬਈ ਅਜੇ, ਉਹਦਾ ਵਕਤ ਸੀ ਉਹ ਹੋ ਗਿਆ। ਪਰ ਨਹੀਂ, ਉਸੇ ਟਾਈਮ ਤੇ ਹੀ ਸਾਡੀ ਨੀਂਦ ਖਰਾਬ, ਸਾਡਾ ਦਿਮਾਗ ਖਰਾਬ, ਅਸੀਂ ਆਪਣੇ ਔਲਾਦ ਨੂੰ ਵੀ ਕੋਸਣਾ, ਅਸੀਂ ਆਪਣੇ ਆਪ ਨੂੰ ਵੀ ਕੋਸਣਾ, ਅਸੀਂ ਆਪਣੀ ਨੀਂਦ ਖਰਾਬ ਕਰਨੀ ਹੈ। ਜਦ ਕਿ ਵਕਤ ਤੇ ਕੁਦਰਤ ਤੇ ਭਰੋਸਾ ਰੱਖੋ, ਅੱਜ ਉਹਦਾ ਵਕਤ ਸੀ, ਸਾਡਾ ਆਉਣਾ ਏ ਹਜੇ, ਹੋ ਸਕਦਾ ਲੇਟ ਆਵੇ ਪਰ ਬਹੁਤ ਵਧੀਆ ਆਊਗਾ। ਇਹ ਨੀਅਤ ਆ, ਇਹ ਤੁਹਾਡੀ ਸੋਚ ਆ, ਇਹ ਤੁਹਾਨੂੰ ਅੱਗੇ ਵਧਾਉਂਦੀ ਆ।